Welcome to the joint venture of A V eighteen News and U N N Punjab. ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਜੀ, ਸਾਡੇ ਡਾਇਰੈਕਟਰ ਵਿੱਕੀ ਵਡੇਰਾ ਸਾਹਿਬ ਵੱਲੋਂ, ਰਾਜਕੁਮਾਰ ਮੈਂਡੋ ਜੀ ਵੱਲੋਂ ਤੇ ਮੇਰੇ ਵੱਲੋਂ ਇੱਕ ਸੰਯੁਕਤ ਉਪਰਾਲਾ ਮੈਂਡੋ ਸਾਹਿਬ ਜਿਹੜਾ ਆਪਾਂ ਸ਼ਹਿਰ ਦੇ ਵਿੱਚ ਚਲਾਇਆ ਹੋਇਆ, ਤੁਹਾਡੇ ਸਾਰਿਆਂ ਦਾ ਬੜਾ ਆਸ਼ੀਰਵਾਦ, ਬੜਾ ਪਿਆਰ, ਬੜਾ ਸਤਿਕਾਰ ਮਿਲਦਾ ਪਿਆ ਵਾ।
ਬਿਲਕੁਲ।
ਉਮੀਦ ਕਰਦੇ ਹਾਂ ਇਦਾਂ ਹੀ ਆਪਣਾ ਆਸ਼ੀਰਵਾਦ, ਸਾਥ ਤੇ ਵਿਸ਼ਵਾਸ ਹੈ ਸਾਡੇ ਤੇ ਬਣਾ ਕੇ ਰੱਖੋਗੇ। ਹਮੇਸ਼ਾ ਕੁਝ ਅਜਿਹੀਆਂ ਨਾਮਵਰ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਜਿਨ੍ਹਾਂ ਦਾ ਸਾਡੇ ਸ਼ਹਿਰ ਦੇ ਵਿੱਚ, ਸਾਡੇ ਸਮਾਜ ਦੇ ਵਿੱਚ, ਆਪਣੇ ਆਪਣੇ ਵਾਰਡ ਦੇ ਵਿੱਚ ਤੇ ਹੋਰ ਅਲੱਗ-ਅਲੱਗ ਧਾਰਮਿਕ ਖੇਤਰਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਸ਼ਖਸੀਅਤਾਂ ਸਾਡੇ ਇਸ ਮੁਹਿੰਮ ਦਾ ਹਿੱਸਾ ਬਣਦੀਆਂ ਨੇ ਤੇ ਸਾਨੂੰ ਵੀ ਬੜਾ ਚੰਗਾ ਲੱਗਦਾ ਜਦੋਂ ਅਜਿਹੀਆਂ ਮਾਣਮੱਤੀਆਂ ਸ਼ਖਸੀਅਤਾਂ ਨੂੰ ਮੈਨੋ ਸਾਹਿਬ ਲੋਕਾਂ ਦੇ ਰੂਬਰੂ ਕਰਾਇਆ ਜਾਂਦਾ ਹੈ। ਸਾਡੇ ਅੱਜ ਦੇ ਜਿਹੜੇ ਸੈਲੀਬ੍ਰਿਟੀ ਗੈਸਟ ਨੇ ਸੁਭਾਸ਼ ਸ਼ਰਮਾ ਜੀ, ਸਾਡੇ ਸ਼ਹਿਰ 'ਚ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਮੇਰੇ ਤੋਂ ਬਾਅਦ ਮੈਨੋ ਸਾਹਿਬ ਹੋਰ ਨਜ਼ਦੀਕ ਤੋਂ ਦੱਸਣਗੇ ਕਿਉਂਕਿ ਇਹਨਾਂ ਤੇ ਉਹਨਾਂ ਦੀ ਜਿਹੜੀ ਦੋਸਤੀ ਹੈ ਬੜੀ ਪੁਰਾਣੀ ਹੈ ਤੇ ਇਹ ਦੋਨੇ ਹੀ ਬਹੁਤ ਅਲੱਗ-ਅਲੱਗ ਧਾਰਮਿਕ ਤੇ ਸਮਾਜ ਸੇਵੀ ਸੰਸਥਾਵਾਂ ਦੀ ਨੁਮਾਇੰਦਗੀ ਵੀ ਕਰਦੇ ਨੇ, ਸਰਪ੍ਰਸਤੀ ਵੀ ਕਰਦੇ ਨੇ ਤੇ ਸ਼ਹਿਰ ਦੇ ਵਿੱਚ ਕੋਈ ਵੀ ਧਾਰਮਿਕ ਉਪਰਾਲਾ ਹੋਵੇ ਉਹਦੇ 'ਚ ਆਪਣੀ ਉਪਸਥਿਤੀ ਦਰਜ ਕਰਾਉਂਦੇ ਨੇ। ਮੈਨੋ ਸਾਹਿਬ, ਆਪਾਂ ਕੋਵਿਡ ਦਾ ਟਾਈਮ ਯਾਦ ਕਰਦੇ ਹਾਂ, ਉਸ ਟਾਈਮ ਸੁਭਾਸ਼ ਸ਼ਰਮਾ ਜੀ ਨੂੰ ਅਸੀਂ ਫਸਟ ਟਾਈਮ ਮਿਲੇ ਤਾਂ ਸਾਨੂੰ ਐਂ ਲੱਗਿਆ ਕਿ ਅਜਿਹੇ ਲੋਕ ਕਿਉਂ ਨਹੀਂ ਅੱਗੇ ਆ ਰਹੇ ਹੈਗੇ ਜਿਨ੍ਹਾਂ ਦੇ ਹਮੇਸ਼ਾ ਸੋਚ ਦੇ ਵਿੱਚ ਲੋਕ ਹਿੱਤ, ਸਮਾਜ ਹਿੱਤ, ਵਾਰਡ ਹਿੱਤ, ਸ਼ਹਿਰ ਹਿੱਤ, ਕਿ ਇਹਨਾਂ ਦਾ ਭਲਾ ਹੋ ਜਾਵੇ ਜਿੰਨਾ ਕੁ ਮੇਰੇ ਤੋਂ ਹੋ ਸਕਦਾ ਵੈ। ਤੇ ਉਦੋਂ ਜੋ ਇਹਨਾਂ ਦੀਆਂ ਸੇਵਾਵਾਂ ਸੀਗੀਆਂ, ਬਾਕੀ ਉਹਨੂੰ ਸੈਲੂਟ ਕਰਦੇ ਆ, ਨਮਨ ਕਰਦੇ ਆ, ਜਦੋਂ ਕਿ ਆਮ ਲੋਕ ਆਪਣੇ ਆਪਣੇ ਘਰਾਂ 'ਚ ਲੌਕ ਹੋ ਗਏ ਸੀਗੇ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਲੋਕ ਵੀ ਕਿਤੇ ਜਾਣ ਲੱਗਿਆ ਕਈ ਵਾਰੀ ਸੋਚਦੇ ਸੀਗੇ ਕਿ ਕਿਉਂ ਰਿਸਕ ਲੈਣਾ, ਕਿਉਂਕਿ ਘਰ ਦੇ ਹਰੇਕ ਦੇ ਕਹਿੰਦੇ ਸੀ। ਬਟ ਇਹ ਲੋਕਾਂ ਨੇ ਉਦੋਂ ਦਿਖਾਇਆ ਕਿ ਸਾਨੂੰ ਸਮਾਜ ਸੇਵੀ, ਧਾਰਮਿਕ ਸੇਵੀ ਤੇ ਇਨਸਾਨੀਅਤ ਨਾਲ ਭਰੇ ਹੋਏ ਇਨਸਾਨ ਕਿਉਂ ਕਹੇ ਜਾਂਦੇ ਨੇ। ਆਓ ਹੁਣ ਇਸ ਪ੍ਰੋਗਰਾਮ ਨੂੰ ਤੁਸੀਂ ਅੱਗੇ ਵਧਾਓ ਮੈਂਡੋ ਸਾਹਿਬ।
ਹਾਂ ਬਿਲਕੁਲ, ਸ਼ੁਕਰੀਆ ਬਾਲੀਆ ਜੀ। ਜਿਵੇਂ ਕਿ ਮੈਂ ਆਪਣੇ ਦਰਸ਼ਕਾਂ ਨੂੰ ਪਹਿਲਾਂ ਵੀ ਸਭ ਤੋਂ ਜ਼ਿਆਦਾ ਧੰਨਵਾਦ ਮੈਂ ਕਰਦਾ ਆਪਣੇ ਦਰਸ਼ਕਾਂ ਦਾ, ਸਾਡੇ ਜਿਹੜੇ ਫੇਸਬੁੱਕ ਦੇ ਫਰੈਂਡ ਨੇ, ਕਿਉਂਕਿ ਜੇ ਤੁਸੀਂ ਸਾਨੂੰ ਦੇਖਦੇ ਹੋ ਤਾਂ ਅਸੀਂ ਐਸੀਆਂ ਸ਼ਖਸੀਅਤਾਂ ਨੂੰ ਬਾਲੀਆ ਆਪਾਂ ਅੱਗੇ ਲੈ ਕੇ ਆਉਂਦੇ ਹਾਂ। ਔਰ ਜੋ ਤੁਸੀਂ ਪਿਆਰ ਸਾਨੂੰ ਇਹਨਾਂ ਗਿਆਰਾਂ ਐਪੀਸੋਡ ਦੇ ਵਿੱਚ ਦਿੱਤਾ ਹੈ, ਪ੍ਰੋਗਰਾਮ ਅਸੀਂ ਬੜੇ ਲੰਬੇ ਸਮੇਂ ਤੋਂ ਚਲਾ ਰਹੇ ਹਾਂ, ਹੋਰ ਪਹਿਲਾਂ ਬੜੇ ਪ੍ਰੋਗਰਾਮ ਚਲਾਏ ਨੇ, ਵਿੱਕੀ ਵਡੇਰਾ ਜੀ, ਬਾਲੀਆ ਜੀ ਪ੍ਰੋਗਰਾਮ ਅਲੱਗ ਚਲਾ ਰਹੇ ਸੀਗੇ, ਮੈਂ ਵੀ ਅਲੱਗ ਪ੍ਰੋਗਰਾਮ ਚਲਾ ਰਿਹਾ ਸੀਗਾ। ਤੁਸੀਂ ਪਿਆਰ ਤਾਂ ਦਿੰਦੇ ਸੀਗੇ, ਪਰ ਜੋ ਹੁਣ ਪਿਆਰ ਤੇ ਸਤਿਕਾਰ ਤੁਸੀਂ ਇਸ ਪ੍ਰੋਗਰਾਮ ਨੂੰ ਦਿੱਤਾ ਹੈ, ਜਦੋਂ ਬਾਲੀਆ ਜੀ ਆਪਾਂ ਬਾਹਰ ਨਿਕਲਦੇ ਆਪਾਂ ਦੇਖਦੇ ਹਾਂ, ਅਗਲਾ ਗੱਡੀ ਦੇ ਸ਼ੀਸ਼ੇ ਖੁਲਵਾਉਂਦਾ ਹੈ ਤੇ ਸਾਨੂੰ ਆ ਕੇ ਕਹਿੰਦਾ ਕਿ ਤੁਸੀਂ ਜਿਹੜਾ ਇਹ ਪ੍ਰੋਗਰਾਮ ਸ਼ੁਰੂ ਕੀਤਾ ਹੈ ਇਹ ਵਾਕਈ ਕਾਬਲੇ ਤਾਰੀਫ ਹੈ। ਜਦੋਂ ਇਹ ਗੱਲ ਸਾਨੂੰ ਮਿਲਦੀ ਹੈ ਨਾ, ਸਾਡੇ 'ਚ ਬੂਸਟਿੰਗ ਆ ਜਾਂਦੀ ਹੈ, ਅਲੱਗ ਸਾਨੂੰ ਇੱਕ ਕਹਿ ਦਈਏ ਐਨਰਜੀ ਮਿਲ ਜਾਂਦੀ ਹੈ। ਔਰ ਅਸੀਂ ਇਹ ਨਹੀਂ ਫਿਰ ਪਰਵਾਹ ਕਰਦੇ ਕਿ ਠੰਡ ਹੈ ਜਾਂ ਗਰਮੀ ਹੈ। ਤੁਸੀਂ ਦੇਖੋ ਕਿ ਇਸ ਟਾਈਮ ਸਰਦੀ ਦਾ ਮਾਹੌਲ ਹੈ, ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਨੇ ਤੇ ਅਸੀਂ ਅੱਜ ਆਪਣੇ ਉਸ ਯਾਰ ਕੋਲ ਆਏ ਹੈ, ਉਸ ਸ਼ਖਸੀਅਤ ਕੋਲ ਆਏ ਹੈ ਜਿਹਦੇ ਕੋਈ ਤਾਰੀਫ ਦਾ ਕਾਬਿਲ ਨਹੀਂ ਹੈ। ਸੁਭਾਸ਼ ਸ਼ਰਮਾ ਇੱਕ ਉਹ ਨਾਮ ਹੈ ਬਾਲੀਆ ਜੀ ਜਿਹਨੂੰ ਹਰ ਬੰਦਾ ਜਾਣਦਾ ਹੈ, ਚਾਹੇ ਉਹ ਕੋਈ ਧਾਰਮਿਕ ਸੰਸਥਾ ਹੋਵੇ, ਚਾਹੇ ਉਹ ਕੋਈ ਪੋਲੀਟੀਕਲ ਗੇਮ ਹੋਵੇ, ਚਾਹੇ ਸ਼ਹਿਰ ਦੇ ਵਿੱਚ ਕੋਈ ਲੰਗਰ ਹੋਣ, ਚਾਹੇ ਸ਼ਹਿਰ ਦੇ ਵਿੱਚ ਕੋਈ ਮੰਦਰਾਂ 'ਚ ਸਮਾਗਮ ਹੋਣ, ਔਰ ਚਾਹੇ ਭਗਵਾਨ ਨੀਲਕੰਠ ਦੇ ਮਹਾਦੇਵ ਦੇ ਜਿਹਨੂੰ ਕਹਿ ਦਈਏ ਉਹਦੇ ਮੰਦਿਰ 'ਚ ਜਾਣ ਦਾ ਮੌਕਾ ਹੋਵੇ। ਔਰ ਜਦੋਂ ਵੀ ਬਾਲੀਆ ਜੀ ਕਦੇ ਅਸੀਂ ਉਹਨੂੰ ਕਹਿ ਦਿੰਦੇ ਹਾਂ, ਸ਼ਰਮਾ ਜੀ ਨੀਲਕੰਠ ਘੁਮਾ ਲਿਆਓ, ਇਹਨਾਂ ਦੀ ਗੱਡੀ ਤਿਆਰ ਹੁੰਦੀ ਹੈ। ਔਰ ਸਵਾਗਤ ਹੈ ਤੁਹਾਡਾ ਸ਼ਰਮਾ ਜੀ ਸਾਡੇ ਇਸ ਜੋ ਸਾਡਾ ਪ੍ਰੋਗਰਾਮ ਹੈ ਏ ਵੀ ਅਠਾਰਾਂ ਨਿਊਜ਼ ਦੇ ਉੱਪਰ ਤੇ ਯੂਨੀਵਰਸਲ ਨਿਊਜ਼ ਦੇ ਵਿੱਚ ਜੋ ਅਸੀਂ ਸਮਾਗਮ ਸ਼ੁਰੂ ਕੀਤਾ ਹੈ, ਇਹ ਸਮਾਗਮ ਹੈ। ਅੱਜ ਜੇ ਆਪਾਂ ਧਾਰਮਿਕ ਲੋਕ ਕੋਲ ਬੈਠੇ ਤਾਂ ਇਹ ਵੀ ਸਮਾਗਮ ਹੈ ਔਰ ਤੁਹਾਡਾ ਅਸੀਂ ਸਭ ਤੋਂ ਜ਼ਿਆਦਾ ਜਿਹੜਾ ਹੈ ਉਰੇ ਜੀ ਆਇਆਂ ਆਖਦੇ ਹਾਂ।
ਸੁਭਾ
ਸਭ ਤੋਂ ਪਹਿਲਾਂ ਸ਼੍ਰੀ ਰਾਜਕੁਮਾਰ ਮੈਨਰੋ ਜੀ, ਵਿੱਕੀ ਵਡੇਰਾ ਜੀ, ਆਹਲੂਵਾਲੀਆ ਜੀ, ਤੁਸੀਂ ਇੱਥੇ ਆਏ, ਤੁਹਾਨੂੰ ਜੀ ਆਇਆਂ ਨੂੰ, ਤੁਹਾਡਾ ਸਵਾਗਤ ਹੈ। ਤੁਸੀਂ ਮੈਨੂੰ ਆਪਣੇ ਚੈਨਲ ਚੈਨਲ ਦੇ ਰਾਹੀਂ ਨਿਊਜ਼ ਅਠਾਰਾਂ, A V news ਅਠਾਰਾਂ, Universal News Nation ਦੇ ਰਾਹੀਂ ਮੈਨੂੰ ਆਪਣੇ ਦਰਸ਼ਕਾਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਆਪਕਾ ਬਹੁਤ ਬਹੁਤ ਸਵਾਗਤ ਹੈ ਜੀ, ਜੀ ਆਇਆਂ ਨੂੰ।
ਬਹੁਤ ਵਧੀਆ ਸੁਭਾਸ਼ ਜੀ, ਤੁਹਾਡਾ ਵੀ ਬਹੁਤ ਬਹੁਤ, ਮੈਂ ਪਹਿਲਾਂ ਕਿਹਾ ਵਾ ਕਿ ਅੱਜ ਅਸੀਂ ਲੱਕੀ ਹਾਂ ਕਿ ਅਸੀਂ ਖੁਦ ਟਾਈਮ ਲੈ ਕੇ ਸੁਭਾਸ਼ ਵੀਰ ਜੀ ਕੋਲ ਆਏ ਹਾਂ, ਕਿਉਂਕਿ ਅਜਿਹੀਆਂ ਸ਼ਖਸੀਅਤਾਂ ਨਾਲ ਤੁਹਾਨੂੰ ਰੂਬਰੂ ਕਰਾਉਣਾ ਵੈਸੇ ਵੀ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਇੱਕ ਮੈਂਟੋਰ ਨੇ, ਇਕੱਲਾ ਧਾਰਮਿਕ ਨਹੀਂ, ਇਕੱਲੀ ਸਿਆਸਤ ਤੱਕ, ਇਕੱਲੀ ਸਮਾਜ ਤੱਕ ਨਹੀਂ, ਹਰੇਕ ਖੇਤਰ 'ਚ ਹਰੇਕ ਵਰਗ ਦੇ ਲੋਕਾਂ ਨੂੰ ਜਦ ਜਦ ਲੋੜ ਪਈ ਹੈ, ਸੁਭਾਸ਼ ਸ਼ਰਮਾ ਜੀ ਇੱਕ ਅਜਿਹਾ ਨਾਮ ਹੈ, ਇੱਕ ਅਜਿਹਾ ਟਰਸਟ ਵਰਦੀ ਨਾਮ ਹੈ ਕਿ ਲੋਕ ਬਿਨਾਂ ਕਿਸੇ ਸੰਕੋਚ ਤੋਂ ਇਹਨਾਂ ਕੋਲ ਪਹੁੰਚਦੇ ਸੀ। ਸ਼ਰਮਾ ਜੀ, ਪਹਿਲਾਂ ਤਾਂ ਤੁਹਾਡਾ welcome ਤੇ ਬਹੁਤ ਬਹੁਤ ਧੰਨਵਾਦ ਸਾਨੂੰ ਇੰਨਾ ਮਾਣ ਸਤਿਕਾਰ ਦੇਣ ਤੇ। ਆ ਜਾਓ, ਜਿਵੇਂ ਆਪਾਂ ਜਾਣਦੇ ਹਾਂ ਕਿ ਸ਼ਹਿਰ ਦੇ ਵਿੱਚ ਇਸ ਟਾਈਮ ਜੀ ਪੂਰਾ ਮਾਹੌਲ ਹੈ ਗਰਮ ਹੋਇਆ ਹੋਇਆ ਵਾ, ਆਪਾਂ ਸਾਰੇ ਜਾਣਦੇ ਹਾਂ ਜੀ, ਆਪਾਂ ਵਾਰਡ ਨੰਬਰ ਤੀਹ ਦੇ ਵਿੱਚ।
Thank you ਜੀ। ਮੈਂ ਇੱਕ ਵਾਲੀਆ ਜੀ, If you don't mind, ਮੈਂ ਥੋੜੀ ਦੋ ਮਿੰਟ ਲੈਣਾ ਚਾਹੁੰਦਾ ਜਿਹੜਾ ਮੇਰੇ ਦਿਲ ਦੀ ਗੱਲ ਹੈ।
ਹਾਂ ਜ਼ਰੂਰ। ਸ਼ੋਰ ਸਰ।
ਇੱਕ ਤੋਂ ਜਿਹੜਾ ਤੁਸੀਂ news A V news A V ਅਠਾਰਾਂ ਨਿਊਜ਼ ਔਰ ਯੂਨੀਵਰਸਲ ਨਿਊਜ਼ ਨੈਸ਼ਨਲ ਜਿਹੜਾ ਇਹ ਸਾਂਝਾ ਉਪਰਾਲਾ ਕੀਤਾ ਹੈ, ਇਹ ਤੁਸੀਂ ਵਧਾਈ ਦੇ ਪਾਤਰ ਹੋ। ਇਹ ਤੁਹਾਡੀ ਲਾਈਫ ਮੈਂ ਇਹ ਮੀਲ ਦਾ ਪੱਥਰ ਹੋਊਗਾ। ਤੁਹਾਡੀ ਇਹ ਇਹ ਜਿਹੜਾ ਸਾਂਝਾ ਉਪਰਾਲਾ ਹੈ, ਇਹ ਤੁਹਾਨੂੰ ਬਹੁਤ ਉਚਾਈਆਂ ਤੇ ਲੈ ਕੇ ਜਾਊਗਾ। ਮੈਂ ਤਾਂ ਇੱਕ ਨਿਮਾਣਾ ਜਿਹਾ ਇਨਸਾਨ ਆ, ਧਾਰਮਿਕ ਲਾ ਲਓ, ਜੋ ਮਰਜ਼ੀ ਲਾ ਲਓ, ਤੇ ਜਿਹੜੀ ਤੁਹਾਡੇ ਅੰਦਰ ਗਟਸ ਹੈ, ਕਾਬਲੀਅਤ ਹੈ, ਟੈਲੈਂਟ ਹੈ, ਤੁਸੀਂ ਤੋਂ ਆਦਰਨੀय ਸ਼੍ਰੀ ਨਰਿੰਦਰ ਮੋਦੀ ਜੀ ਦਾ, ਪ੍ਰਧਾਨ ਮੰਤਰੀ ਜੀ ਦਾ, ਸ਼੍ਰੀ ਅਮਿਤ ਸ਼ਾਹ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੰਟਰਵਿਊ ਕਰਨ ਦੇ ਲਾਇਕ ਹੋ। ਔਰ ਆਉਣ ਵਾਲੇ ਦਿਨ 'ਚ ਇਹ ਗੱਲ ਸੱਚ, ਇਹ ਸੱਚ ਹੋਊਗੀ। ਇਹ ਇੱਕ ਪੰਡਤ ਜੀ, ਇਹ ਪੰਡਤ ਦੀ ਦਿਲ ਦੀ ਆਵਾਜ਼ ਹੈ।
ਬਿਲਕੁਲ। ਬਹੁਤ ਬਹੁਤ
ਤੁਸੀਂ ਸਾਡੇ ਸ਼ਹਿਰ ਦੇ, ਸਾਨੂੰ ਪ੍ਰਾਊਡ ਹੈ ਜਿਹੜਾ ਤੁਸੀਂ ਆ ਸਾਂਝਾ ਉਪਰਾਲਾ ਕਰਿਆ, ਬਹੁਤ ਮਨ ਪ੍ਰਸੰਨ ਹੋਇਆ। ਸਾਡਾ ਵੀ ਦਿਲ ਕਰਦਾ ਸੀ, ਮੈਂ ਮੈਨੇਜਰ ਸਾਹਿਬ ਨੂੰ ਅਪਰੋਚ ਕੀਤਾ ਵੀ ਸਾਨੂੰ ਵੀ ਸੇਵਾ ਦਾ ਮੌਕਾ ਦਿਓ, ਸਾਡੇ ਘਰੇ ਆ ਕੇ ਚਾਹ ਪੀਓ।
ਵਾਲੀਆ ਜੀ, ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ, ਜੇ ਸ਼ਰਮਾ ਜੀ ਨੇ ਕਹਿੰਦੇ ਜ਼ਬਾਨ ਜਿਹੜੀ ਹੈ ਇਹਨਾਂ ਦੇ ਮੂੰਹ ਦੇ ਉੱਪਰ ਹੈ ਨਾ, ਜੋ ਕਹਿਤਾ, ਔਰ ਸਭ ਤੋਂ ਬੜੀ ਗੱਲ ਹੈ ਹੁਣ ਜਿਹੜੀ ਇੰਟਰਵਿਊ ਕਰਾਉਣਗੇ ਕਰਾਉਣਗੇ ਵੀ ਇਹੀ।
ਬਿਲਕੁਲ ਸਰ। ਹੂੰ
ਦੋਸਤੋ, ਗੱਲ ਇੱਕ ਹੈ ਸ਼ਰਮਾ ਜੀ ਦਾ, ਮੈਂ ਕਹਿ ਰਿਹਾ ਸੀ ਕਿ ਧਾਰਮਿਕ ਸਮਾਗਮਾਂ ਦੇ ਵਿੱਚ ਤਾਂ ਇਹਨਾਂ ਦਾ ਸਭ ਤੋਂ ਬੜਾ ਯੋਗਦਾਨ ਹੈ, ਔਰ ਪੋਲੀਟੀਕਲ ਦੇ ਵਿੱਚ ਜੇ ਮੈਂ ਕਹਿ ਦੇਵਾਂ, ਚਾਹੇ ਉਹ ਹਰਿਆਣਾ ਹੋਵੇ ਜਾਂ ਭਾਜਪਾ ਦਾ ਕੋਈ ਵੀ ਬੜਾ ਲੀਡਰ ਹੋਵੇ, ਉਹ ਸ਼ਰਮਾ ਜੀ ਨੂੰ ਹਰ ਬੰਦਾ ਜਾਣਦਾ ਹੈ, ਕਿਉਂਕਿ ਅਕਸਰ ਮੈਨੂੰ ਇਹਨਾਂ ਨਾਲ ਜਾਣ ਦਾ ਮੌਕਾ ਮਿਲਦਾ।
ਜਾਣ ਦਾ ਮੌਕਾ।
ਔਰ ਜਦੋਂ ਜਿਸ ਕਦਰ ਇਹਨਾਂ ਦਾ ਪਿਆਰ ਹੈ ਉਹਨਾਂ ਲੋਕਾਂ ਦੇ ਨਾਲ, ਅਹ ਮੇਰੇ ਖਿਆਲ ਆਪਾਂ ਸ਼ੁਰੂਆਤ ਹੀ ਜਿਹੜੀ ਹੈ ਕਰ ਲਈਏ ਉਰੋਂ। ਸ਼ਰਮਾ ਜੀ, ਚੁਣਾਵ ਨੇੜੇ ਆ ਗਏ ਨੇ, ਕਿਉਂਕਿ ਇਹ ਅਸੀਂ ਵੀ ਕਹਿੰਦੇ ਆ ਤੇ ਪਬਲਿਕ ਵੀ ਕਹਿੰਦੀ ਹੈ ਤੁਹਾਡੇ ਇਲਾਕੇ ਦੀ ਕਿ ਜੇਕਰ ਸ਼ਰਮਾ ਜੀ ਵਰਗੇ ਇਨਸਾਨ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ ਤਾਂ ਆਪਣੇ ਇਲਾਕੇ ਦਾ, ਇਲਾਕੇ ਤੋਂ ਇਲਾਵਾ ਸਾਡੇ ਸ਼ਹਿਰ ਦਾ ਕੋਈ ਨਾ ਕੋਈ ਜਿਹੜਾ ਹੈ ਨੁਹਾਰ ਤੁਸੀਂ ਬਦਲ ਸਕਦੇ ਹੋ। ਕੀ ਤੁਸੀਂ ਚੁਣਾਵ ਮੈਦਾਨ ਦੇ ਵਿੱਚ ਉਤਰਨ ਲਈ ਤਿਆਰ ਹੋ?
ਮੈਨਰ ਸਾਹਿਬ, ਚੁਣਾਵ ਲੜਨ ਦੀ ਇੱਛਾ ਹੈ। ਮੈਂ ਸੱਤ ਸਾਲ ਤੋਂ ਚੁਣਾਵ ਦੀ ਤਿਆਰੀ ਕਰ ਰਿਹਾ। ਮੈਂ ਸੋਚਦਾ ਵੀ ਮੈਂ ਆਪਣੇ ਵਾਰਡ ਲਈ ਕੁਝ ਕਰਕੇ ਦਿਖਾਵਾਂ। ਜਿਹੜੇ ਮੇਰੇ ਅਨਇੰਪਲੋਇਮੈਂਟ, ਮੇਰੇ ਬੇਟੇ, ਮੇਰੀ ਬੇਟੀਆਂ ਘੁੰਮ ਰਹੇ ਨੇ, ਮੇਰੀ ਮੈਂ ਉਹਨਾਂ ਵਾਸਤੇ ਵੀ ਮੈਂ ਰੋਜ਼ਗਾਰ ਮੁਹੱਈਆ ਕਰਾਵਾਂ, ਆਪਣੇ ਵਾਰਡ ਨੂੰ ਸਾਫ਼ ਸੁਥਰੀ ਵਾਤਾਵਰਨ ਦੇਵਾਂ। ਮੇਰੀ ਇਹ ਇੱਛਾ ਹੈ। ਬਾਕੀ ਜਿਹੜੇ ਆਲਰੇਡੀ ਮੇਰੇ ਕੌਂਸਲਰ, ਉਹ ਵੀ ਮੇਰੇ ਭਰਾ ਨੇ। ਮੈਂ ਆਈ ਮੈਂ ਕਿਸੇ ਦੀ ਨਹੀਂ ਬੁਰਾਈ ਕਰਨਾ, ਮੈਂ ਮੈਂ ਆਪਦੀ ਲਕੀਰ ਲੰਬੀ ਖਿੱਚਣੀ ਹੈ।
ਬਿਲਕੁਲ ਬਿਲਕੁਲ ਹੂੰ ਬਿਲਕੁਲ ਬਿਲਕੁਲ ਬਹੁਤ ਬੜੀ ਗੱਲ ਹੈ ਜੀ।
ਮੈਂ ਉਹਨਾਂ ਦਾ ਨਾਂ ਵੀ ਨਹੀਂ ਲੈਣਾ, ਕਿਸੇ ਨੇ ਕੀ ਕੀਤਾ ਕੀ ਨਹੀਂ ਕੀਤਾ। ਮੈਂ ਤਾਂ ਇੱਕ ਸਾਫ਼ ਸੁਥਰੀ ਛਵੀ ਨਾਲ ਅੱਗੇ ਵਧਣਾ ਹੈ, ਇੱਕ ਬਿਨਾਂ ਭ੍ਰਸ਼ਟਾਚਾਰ ਮੁਕਤ ਮੁਹੱਲੇ ਦਾ ਵਿਕਾਸ ਕਰਨਾ ਹੈ, ਮੁਹੱਲੇ 'ਚ ਐਸਾ ਵਾਤਾਵਰਨ ਕਰਨਾ ਹੈ ਜਿਹੜੀ ਬੇਟੇ ਮਾਹੌਲ ਹੋ, ਸ਼ਾਂਤੀ ਪ੍ਰਿਆ ਮਾਹੌਲ ਹੋ, ਬੇਟਾ ਬੇਟੀ ਜਿੱਥੇ ਮਰਜ਼ੀ ਜਾਣ, ਨੋ ਪ੍ਰੋਬਲਮ, ਡਰ ਨਹੀਂ ਹੋਣਾ ਚਾਹੀਦਾ। ਰਾਤ ਨੂੰ ਗਿਆਰਾਂ ਵਜੇ ਆਉਣਗੇ, ਅਗਲਾ ਕਹਿੰਦਾ ਵੀ ਨਾ ਜੀ ਮਜ਼ਾ ਆ ਗਿਆ ਦੇਖ ਕੇ ਇਹੋ ਜਿਹਾ ਵਾਰਡ।
ਬਹੁਤ ਵਧੀਆ ਗੱਲ ਉਹਨਾਂ ਨੇ ਦੱਸੀ ਹੈ। ਮੈਂ ਪਹਿਲਾਂ ਦੱਸ ਕੇ ਹਟਿਆ ਮੈਂ ਕਿ ਜਨਹਿਤ, ਵਾਰਡ ਹਿੱਤ, ਸ਼ਹਿਰ ਹਿੱਤ, ਸਮਾਜ ਹਿੱਤ, ਧਰਮ ਹਿੱਤ, ਹਰੇਕ ਹਿੱਤਾਂ ਦੇ ਵਿੱਚ ਆਪਣਾ ਯੋਗਦਾਨ ਹੈ ਜਿਹੜਾ ਉਹ ਯਕੀਨੀ ਬਣਾਉਂਦੇ ਨੇ। ਜਿਵੇਂ ਕਿ ਮੈਂਬਰ ਸਾਹਿਬ ਨੇ ਗੱਲ ਕੀਤੀ ਕਿ ਬੀਜੇਪੀ ਦੇ ਜਿੰਨੇ ਵੀ ਫਾਇਰ ਬ੍ਰਾਂਡ ਤੇ ਵੱਡੇ ਲੀਡਰਸ ਨੇ, ਉਹ ਨਿੱਜੀ ਤੌਰ ਤੇ ਸੁਭਾਸ਼ ਸ਼ਰਮਾ ਜੀ ਨੂੰ ਜਾਣਦੇ ਆ।
ਬਿਲਕੁਲ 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 ਜੀ, ਬਿਲਕੁਲ।
ਤੇ ਅਜਿਹੇ ਜੇਕਰ ਲੋਕ ਵੋਟਾਂ 'ਚ ਮੈਂਬਰ ਸਾਹਿਬ ਕੰਟੈਸਟ ਕਰਦੇ ਨੇ, ਉਹਦਾ ਜਨਤਾ ਨੂੰ ਬਹੁਤ ਬੜਾ ਫਾਇਦਾ। ਬਹੁਤ ਸੈਂਟਰ ਸਰਕਾਰ ਦੀਆਂ ਅਜਿਹੀਆਂ ਪਾਲਿਸੀਜ਼ ਹੁੰਦੀਆਂ ਨੇ ਜਿਹੜੀਆਂ ਕਿ ਕਮੇਟੀ 'ਚ ਸਟੱਕ ਕਰਕੇ ਰਹਿ ਜਾਂਦੀਆਂ ਨੇ, ਆਮ ਬੰਦੇ ਨੂੰ ਉਹਦੇ ਬਾਰੇ ਪਤਾ ਹੀ ਨਹੀਂ ਲੱਗਦਾ ਹੈਗਾ।
ਬਿਲਕੁਲ।
ਆਪਾਂ ਕਹਿ ਦਿੰਦੇ ਆ ਕਿ ਬਹੁਤ ਸਕੀਮਾਂ ਨੇ ਜੀ, ਸਕੀਮਾਂ ਸਰਕਾਰਾਂ ਉਹੀ ਦਿੰਦੀਆਂ ਨੇ ਜਿਹੜੀਆਂ ਕਿ ਉਹਨਾਂ ਦੇ ਅਨੁਰੂਪ ਹੋਣ ਤੇ ਜਾਂ ਲੋਕਾਂ ਦੇ ਵਿੱਚ ਉਹਨਾਂ ਦੇ ਵੋਟ ਬੈਂਕ ਕੈਡਰ ਦੇ ਵਿੱਚ ਹੋਣ।
ਕਹਿ ਲਓ ਤਾਂ ਕਰਦੇ ਹਾਂ, ਬਿਲਕੁਲ
ਜਿਵੇਂ ਕਿ ਆਪਾਂ ਸੁਭਾਸ਼ ਸ਼ਰਮਾ ਜੀ ਦੇਖਿਆ ਵਾ ਕਿ ਬਹੁਤ ਜਗ੍ਹਾ ਦੇ ਉੱਤੇ ਇਸ ਟਾਈਮ ਕਮੇਟੀ ਦੇ ਵਿੱਚ ਪਹਿਲਾਂ ਵਾਰਡਬੰਦੀ ਨੂੰ ਲੈ ਕੇ ਬਹੁਤ ਜ਼ਿਆਦਾ ਅਸਮੰਜਸ ਦਾ ਮਾਹੌਲ ਹੋਇਆ, ਬਟ ਤੁਸੀਂ ਇਸ ਵਾਰਡਬੰਦੀ ਨੂੰ ਕਿਵੇਂ ਦੇਖਦੇ ਹੋ ਤੇ ਕੀ ਖਾਸ ਤੁਹਾਡੇ ਵਿਜ਼ਨ ਦਾ ਹਿੱਸਾ ਨੇ ਵੀ ਜੇਕਰ ਫਤਵਾ ਜਨਤਾ ਮੇਰੇ ਸਿਰ ਤੇ ਆਸ਼ੀਰਵਾਦ ਰੂਪੀ ਦਿੰਦੀ ਹੈ ਤਾਂ ਮੈਂ ਇਹ ਕੰਮ ਤਾਂ ਕਰਨੇ ਹੀ ਕਰਨੇ ਨੇ?
ਮੇਰਾ ਤਾਂ ਜੀ ਇਹ ਵਾਰਡ ਨਹੀਂ, ਸਾਰਾ ਹੀ ਇੱਧਰ ਚਾਰ ਪੰਜ ਵਾਰਡ, ਇਹ ਮੇਰਾ ਪਰਿਵਾਰ ਹੈ। ਹਰ ਗਲੀ ਮੁਹੱਲੇ 'ਚ ਵੀ ਸਭ ਨੂੰ ਪਤਾ ਹੈ ਵੀ ਮੈਂ ਕੈਸਾ ਇਨਸਾਨ। ਅਤੇ ਜਿਹੜੀ ਵਾਰਡਬੰਦੀ ਸ਼ਹਿਰ 'ਚ ਹੋਈ, ਇਹਦੇ ਬਾਰੇ ਨੋ ਕਮੈਂਟ, ਇਹ ਮੇਰੇ ਕਾਰਜ ਖੇਤਰ ਮੈਂ ਹੈ ਨਹੀਂ। ਮੈਨੂੰ ਜਿਹੜਾ ਮਰਜ਼ੀ ਵਾਰਡ ਹੋਵੇ, ਮੇਰੀ ਤਾਂ ਸਾਰਿਆਂ ਨਾਲ ਦੁਆ ਸਲਾਮ ਹੈ। ਸ਼ਹਿਰ ਮੈਂ ਚੰਗੀ ਹੈ। ਮੇਰਾ ਜਿਹੜੇ ਵੀ ਕੋਈ ਬੱਚਾ ਹੈ, ਕੋਈ ਬਜ਼ੁਰਗ ਹੈ, ਕੋਈ ਭੈਣ ਹੈ, ਕੋਈ ਮੇਰੀ ਮਾਤਾ ਹੈ, ਮੇਰੀ ਆਦਤ ਹੈ, ਸਾਨੂੰ ਤਾਂ ਇਸ ਮੁਹੱਲੇ 'ਚ ਪੰਜਾਹ ਸਾਲ ਹੋ ਗਏ, ਸੱਠ ਸਾਲ ਰਹਿੰਦੇ ਨੂੰ, ਅਸੀਂ ਤਾਂ ਬਿਨਾਂ ਬੁਲਾਏ ਲੰਘਦੇ ਨਹੀਂ। ਜਿਹਦੇ ਮਰਜ਼ੀ ਰਸੋਈ 'ਚ ਜਾ ਕੇ ਅਸੀਂ ਜਾ ਕੇ ਰੋਟੀ ਬਈ ਥਾਲੀ ਚੱਕ ਕੇ ਰੋਟੀ ਖਾ ਸਕਦੇ ਹਾਂ।
ਬਿਲਕੁਲ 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 ਜੀ। ਔਰ ਵਾਲੀਆ ਦੀ ਗੱਲ ਬਿਲਕੁਲ ਸੱਚਾਈ ਕਹੀ ਹੈ ਇਹਨਾਂ ਨੇ। ਔਰ ਸਭ ਤੋਂ ਬੜੀ ਗੱਲ ਹੈ ਜਿਹੜੀ ਸ਼ਰਮਾ ਜੀ ਦੇ ਵਿੱਚ ਖਾਸੀਅਤ ਹੈ, ਇਹਨਾਂ ਨੇ ਗੱਲ ਕਹੀ ਹੈ ਕਿ ਵਾਰਡ ਇੱਕ ਨਹੀਂ, ਆਲੇ ਦੁਆਲੇ ਦੇ ਜਿੰਨੇ ਵੀ ਵਾਰਡ ਨੇ ਸਾਰੇ ਸ਼ਰਮਾ ਜੀ ਨੂੰ ਜਾਣਦੇ ਆ। ਔਰ ਜਾਣਦੇ ਕਿਵੇਂ, ਮੈਂ ਥੋੜੀ ਜਿਹੀ ਨੌਲੇਜ ਦਊਂਗਾ, ਕਿਉਂਕਿ ਜਿਹੜੀ ਸ਼ੁਰੂਆਤ ਇਹਨਾਂ ਦੀ ਹੁੰਦੀ ਹੈ ਸਵੇਰੇ, ਉਹ ਹੁੰਦੀ ਹੈ ਮੰਦਰ ਤੋਂ।
ਮੰਦਿਰ ਹੈ ਬਿਲਕੁਲ ਨਾਲ, ਮੰਦਿਰ ਜਾਂਦੇ ਨੇ ਔਰ ਜਾਂਦੇ ਹੋਏ ਜਿਹੜਾ ਵੀ ਕੋਈ ਬਜ਼ੁਰਗ ਮਿਲ ਗਿਆ, ਉਹਦੇ ਗੋਡੀ ਹੱਥ ਲਾ ਦਿੰਦੇ ਨੇ ਔਰ ਜੋ ਵੀ ਰਸਾ ਉਹ ਤੋਂ ਖਿੱਚ ਲੈਂਦੇ ਨੇ। ਔਰ ਸ਼ਰਮਾ ਜੀ ਦਾ ਵਾਕਈ ਜਿਹੜਾ ਹੈ ਇਸ ਇਲਾਕੇ ਦੇ ਵਿੱਚ ਇੱਕ ਨਾਮ ਹੈ, ਕਿਉਂਕਿ ਵਪਾਰੀ ਵੀ ਨੇ, ਵਪਾਰੀ ਵੀ ਨੇ, ਮੈਂ ਕਿਹਾ ਸੀ ਕਿ ਧਾਰਮਿਕ ਵੀ ਨੇ, ਵਪਾਰੀ ਵੀ ਨੇ, ਬਿਜ਼ਨਸਮੈਨ ਤਾਂ ਇਹਨਾਂ ਦਾ ਹੈ ਹੀ ਹੈ।
ਹੂੰ ਬਿਲਕੁਲ।
ਔਰ ਨਾ ਜਿਹੜੀ ਸਭ ਤੋਂ ਬੜੀ ਗੱਲ ਹੈ ਕਿ ਉਰੇ ਕੋਈ ਵੀ ਸਮਾਗਮ ਹੋਵੇ, ਇਸ ਇਲਾਕੇ ਦੇ ਵਿੱਚ ਜਦੋਂ ਕੋਈ ਸਮਾਗਮ ਹੁੰਦਾ ਹੈ, ਉਹਦੇ ਵਿੱਚ ਸ਼ਰਮਾ ਜੀ ਪੈਸੇ ਖਰਚਣ ਨੂੰ ਤਾਂ ਕਦੇ ਇਹਨਾਂ ਨੇ ਆਨਾਕਾਨੀ ਕੀਤੀ ਹੋਣੀ ਹੈ। ਔਰ ਕਦੇ ਸਮੋਸੇ ਆ ਰਹੇ ਨੇ, ਕਦੇ ਕੁਛ ਆ ਰਿਹਾ, ਕਦੇ ਚਾਹ ਆ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਜਦੋਂ ਯੋਗਾ ਡੇ ਹੁੰਦਾ ਹੈ, ਬਾਲੀਆ ਜੀ, ਸਭ ਤੋਂ ਵੱਡੀ ਗੱਲ ਹੈ ਉਰੇ ਉਰੇ ਜਦੋਂ ਯੋਗਾ ਡੇ ਹੁੰਦਾ ਹੈ, ਇਹ ਆਪਣੇ ਇਲਾਕੇ ਦੇ ਲੋਕਾਂ ਨੂੰ ਇਕੱਠੇ ਕਰ ਲੈਂਦੇ ਨੇ, ਉਹਨਾਂ ਨੂੰ ਯੋਗਾ ਕਰਾਉਂਦੇ ਨੇ, ਚਾਹ ਪਾਣੀ ਦਾ ਇੰਤਜ਼ਾਮ ਕਰਦੇ ਨੇ।
ਹਾਂਜੀ
ਉਰੇ ਜਿਹੜਾ ਪ੍ਰੋਗਰਾਮ ਹੁੰਦਾ ਹੈ, ਚਾਹ ਪਾਣੀ ਇਹਨਾਂ ਦੇ ਘਰ ਹੁੰਦੀ ਹੈ। ਅਹ ਸ਼ਰਮਾ ਜੀ, ਗੱਲ ਇੱਕ ਹੈ, ਦੇਖੋ ਇਲੈਕਸ਼ਨ ਸਿਰ ਤੇ ਆ, ਤੁਸੀਂ ਇਲੈਕਸ਼ਨ ਦੀ ਤਿਆਰੀ ਕਰ ਵੀ ਰਹੇ ਹੋ, ਅੱਜ ਤੋਂ ਨਹੀਂ, ਪਿਛਲੇ ਪੰਜ ਸਾਲ ਤੋਂ ਤੁਹਾਡੀ ਤਿਆਰੀ ਚੱਲਦੀ ਆ ਰਹੀ ਹੈ। ਇਹ ਕਿੰਨਾ ਨੰਬਰ ਵਾਰਡ ਹੈ ਜਿੱਥੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ? ਔਰ ਜਿਵੇਂ ਬਾਲੀ ਜੀ ਨੇ ਪੁੱਛਿਆ ਸੀ ਕਿ ਤੁਸੀਂ ਕੀ ਬਣਾਉਣਾ ਚਾਹੁੰਦੇ ਹੋ ਉਰੇ, ਕਿਹੜੇ ਕਿਹੜੇ ਤੁਹਾਡੇ ਟੀਚੇ ਨੇ ਵੀ ਮੈਂ ਇਹ ਕੰਮ, ਦੇਖੋ ਤੁਸੀਂ ਕਹਿੰਦੇ ਵੀ ਸ਼ਹਿਰ 'ਚ ਜੋ ਕੌਂਸਲਰ ਨੇ ਕਰਤਾ ਵਧੀਆ ਕਰਤਾ, ਲੇਕਿਨ ਅੱਗੇ ਤੁਹਾਡਾ ਕੀ ਹੈ? ਤੁਹਾਨੂੰ ਪਬਲਿਕ ਨੇ ਜਿਹੜਾ ਚੁਣਨਾ ਹੈ, ਤੁਸੀਂ ਅੱਗੇ ਕੀ ਦਿਖਾਉਣਾ ਚਾਹੁੰਦੇ ਹੋ?
ਸਾਡਾ ਜੀ ਇਹ ਖਾਲਸਾ ਸਕੂਲ ਤੇ ਅ, ਸਕੂਲ ਰੋਡ ਤੇ ਵਾਰਡ ਨੰਬਰ ਤੀਹ ਹੈ, ਅ, ਜਿਹੜਾ ਪਹਿਲਾਂ ਟੰਕੇ ਦੇ ਮਗਰ ਲੱਗਿਆ ਹੋ- ਅ, ਉੱਥੇ ਤੱਕ ਜਾਂਦਾ ਸੀ।
ਹੂੰ
ਹੁਣ ਸਰਕਾਰ ਨੇ, ਨਗਰ ਪਾਲਿਕਾ ਨੇ ਇਹ ਵਾਰਡ ਆਪਣੇ ਹਿਸਾਬ ਨਾਲ ਬਣਾਤਾ। ਉਹ ਨੋ ਪ੍ਰੋਬਲਮ, ਜੋ ਬਣਾਇਆ ਬਹੁਤ ਅੱਛਾ ਬਣਾਇਆ ਹੈ, ਪਹਿਲਾਂ ਵੀ ਅੱਛਾ ਸੀ, ਹੁਣ ਵੀ ਅੱਛਾ ਹੈ। ਮੇਰਾ ਤਾਂ ਵੀ ਐਟਮੋਸਫੀਅਰ ਪੀਸਫੁਲ ਹੋਣਾ ਚਾਹੀਦਾ ਹੈ। ਉਹ ਹਰ ਸਾਲ ਧਾਰਮਿਕ ਪ੍ਰੋਗਰਾਮ ਹੋਣ, ਮੰਦਰਾਂ ਮੈਂ ਸਾਫ ਵਿਵਸਥਾ ਅੱਛੀ ਹੋਵੇ। ਗੁਰਦੁਆਰਾ ਸਾਹਿਬ ਮੇਰੇ ਘਰ ਦੇ ਬਿਲਕੁਲ ਸਾਹਮਣੇ ਹੈ, ਅਸੀਂ ਤਾਂ ਡੇਲੀ ਸੀਸ ਉਹਨਾਂ ਮੂਹਰੇ ਡੇਲੀ ਬਿਨ ਆਪਣੇ ਝੁਕਾਉਂਦੇ ਆ। ਤੇ ਜਿਹੜੇ ਵੀ ਇੱਥੇ ਮੁਹੱਲੇ ਦੇ ਮੁੰਡੇ ਜਾਂ ਕੋਈ ਕੁੜੀਆਂ, ਮੇਰੀ ਬੇਟੀਆਂ ਅਨਐਮਪਲੋਇਮੈਂਟ ਹੈ, ਜਿਹਨੂੰ ਵੀ ਅਹ, ਰੋਜ਼ਗਾਰ ਦੀ ਜ਼ਰੂਰਤ ਹੋਗੀ, ਉਹ ਉਹਨਾਂ ਨੇ ਮੈਂ ਮੁਹੱਈਆ ਕਰਾਊਂਗਾ। ਮੈਂ ਅੱਗੇ ਵੱਧ ਕੇ, ਦੇਖੋ ਮੈਂ ਕੋਈ ਐਮਐਲਏ ਐਮਪੀ ਤਾਂ ਹੈ ਨਹੀਂ ਵੀ ਮੈਂ ਸਵੇਰੇ ਉਹਨਾਂ ਨੂੰ ਸਰਕਾਰੀ ਨੌਕਰੀ ਦੇਵਾਂ। ਹਾਂ, ਪ੍ਰਾਈਵੇਟ ਨੌਕਰੀ ਮੈਂ ਮੈਂ ਉਹਨਾਂ ਨੂੰ ਜ਼ਰੂਰ ਅਵੇਲੇਬਲ ਕਰਾ ਸਕਦਾ।
ਬਹੁਤ ਵਧੀਆ ਸੁਭਾਸ਼ ਜੀ ਨੇ ਮੈਂਡੋ ਸਾਹਿਬ ਇਹ ਗੱਲ ਕਹੀ ਹੈ, ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਬਿਜ਼ਨਸਮੈਨ ਨੇ, ਬਿਜ਼ਨਸਮੈਨ ਹੋਣ ਦੇ ਨਾਤੇ ਇਹਨਾਂ ਦਾ ਇੱਕ ਸਰਕਲ ਬਹੁਤ ਬੜਾ, ਇੱਕ ਔਰਾ ਬਹੁਤ ਬੜਾ, ਤਾਂ ਕਿਤੇ ਵੀ ਜੇਕਰ ਕੋਈ ਬੱਚਾ ਟੈਲੈਂਟ ਰੱਖਦਾ, ਐਜੂਕੇਸ਼ਨ ਰੱਖਦਾ, ਤਾਂ ਉਹਨੂੰ ਇਹ ਆਸਾਨੀ ਦੇ ਨਾਲ ਕਾਰੋਬਾਰ 'ਚ ਫਿੱਟ ਕਰਾ ਸਕਦੇ ਨੇ।
ਸਰਕਲ ਹੈ ਬਹੁਤ।
ਆਪਾਂ ਸਰ ਦੇਖਿਆ ਵਾ ਕਿ ਆਮ ਸਰਕਾਰਾਂ ਦਾ ਲਾ ਲਈਏ, ਲੋਕਲ ਗਵਰਨਮੈਂਟ ਲਾ ਲਈਏ, ਸੈਂਟਰ ਗਵਰਨਮੈਂਟ ਲਾ ਲਈਏ, ਇਹ ਹੁੰਦਾ ਵਾ ਕਿ ਯੂਥ ਨੂੰ ਸਹੀ ਦਿਸ਼ਾ ਦਿਖਾਈ ਜਾਵੇ। ਉਸ ਤੋਂ ਛੁੱਟ ਜਿਹੜੇ ਓਵਰ ਏਜ ਪੀਪਲ ਨੇ, ਰਿਟਾਇਰਡ ਪੀਪਲ ਕਹਿ ਲਈਏ, ਓਲਡ ਏਜ ਕਹਿ ਲਈਏ ਸਰ, ਉਹਨਾਂ ਲਈ ਵੀ ਕਈ ਜਗ੍ਹਾ ਤੇ ਬਹੁਤ ਪਲਾਨ ਹੁੰਦੇ ਨੇ ਵੀ ਇਹਨਾਂ ਲਈ ਇੱਕ ਛੋਟਾ ਜਿਹਾ ਕਮਿਊਨਿਟੀ ਹਾਲ ਬਣਾ ਦਿੱਤਾ ਜਾਵੇ, ਉਹਦੇ 'ਚ ਕੁਝ ਸਹੂਲਤਾਂ ਦਿੱਤੀਆਂ ਜਾਣ, ਜਾਂ ਫਿਰ ਯੂਥ ਬੱਚੇ ਨੇ ਜਿਹੜੇ ਉਹਨਾਂ ਨੂੰ ਟੈਲੈਂਟਡ ਨੇ, ਹਾਂਜੀ, ਡਿਜ਼ਰਵਿੰਗ ਨੇ, ਵੀ ਉਹਨਾਂ ਦੇ ਲਈ ਕੁਝ ਅਜਿਹਾ ਰੋਡ ਮੈਪ ਤਿਆਰ ਕਰੀਏ ਕਿ ਬੱਚੇ ਨੇ ਜਿਹੜੇ ਪੜ੍ਹਾਈ ਤੋਂ ਬਾਅਦ ਸਿੱਧੇ ਕਾਰੋਬਾਰ ਵੱਲ ਹੋਣ, ਖੇਡਾਂ ਵੱਲ ਹੋਣ, ਵੀ ਨਸ਼ੇ ਵੱਲ ਜਾਂ ਕਿਸੇ ਹੋਰ ਮਾੜੀਆਂ ਆਦਤਾਂ ਵੱਲ ਨਾ ਹੋਣ।
ਕੋਈ ਪਲੇਗਰਾਉਂਡ।
ਤਾਂ ਇਹ ਚੀਜ਼ਾਂ ਸਰ ਆਪਣੇ ਵਿਜ਼ਨ ਦਾ ਹਿੱਸਾ ਹੈ।
ਮੇਰਾ ਇੱਕ ਪ੍ਰੋਗਰਾਮ ਹੋ ਰਿਹਾ ਜੀ, ਸਾਡਾ ਖਾਲਸਾ ਸਕੂਲ ਰੋਡ ਹੈ ਨਾ, ਆਮ ਲ- ਅਹ ਬੰਦਿਆਂ ਵਾਸਤੇ ਬੰਦ ਹੈ, ਸ਼ਹਿਰ ਵਾਸਤੇ ਵੀ ਔਰ ਖੇਡਾਂ ਵਾਸਤੇ ਵੀ। ਮੈਂ ਉੱਪਰ ਹਾਇਰ ਅਥਾਰਟੀ ਜਿਹਦੇ ਅੰਡਰ ਐਸ ਜੀ ਪੀ ਸੀ ਦੇ ਅੰਡਰ ਆਉਂਦਾ ਹੈ, ਮੇਰੀ ਦਿਲੋਂ ਇੱਛਾ ਹੈ ਮੈਂ ਕਿਸੇ ਮੋਤਵਾਰ ਬੰਦੇ ਨੂੰ ਨਾਲ ਲੈ ਜਾ ਕੇ ਇੱਕ ਤੋਂ ਮੁਹੱਲਿਆਂ ਵਾਸਤੇ ਇਹ ਖਾਲਸਾ ਸਕੂਲ ਖੁਲਾਵਾਂ।
ਇੱਕ ਮੈਡੀਕਲ ਦੀ ਸੁਵਿਧਾ ਕਰਾਂ ਵੀ ਹਫ਼ਤੇ 'ਚ ਦੋ ਦਿਨ ਜਾਂ ਹਰ ਵੀਕ ਵੀ ਅ, ਹਰ ਰੋਜ਼ ਦੇ ਵੀ ਦੋ ਘੰਟੇ ਡਾਕਟਰ ਬਿਠਾਵਾਂ, ਕਿਸੇ ਵੀ ਜ਼ਰੂਰਤਮੰਦ ਨੂੰ ਵੀ ਮੈਂ ਉਹਨਾਂ ਨੂੰ ਫਰੀ ਮੁਫਤ ਮੈਡੀਕਲ ਚੈੱਕ।
ਮੁਹੱਲਾ ਕਲੀਨਿਕ ਟਾਈਪ ਜਿਹੜਾ ਹੈ।
ਹਾਂ, ਨਹੀਂ ਨਹੀਂ, ਮੁਹੱਲਾ ਕਲੀਨਿਕ ਤੋਂ ਚਲੋ ਸਰਕਾਰੀ ਹੈ, ਮੈਂ ਆਪਣੀ ਵੱਲੋਂ ਵੀ ਤੇ ਬੱਚਿਆਂ ਨੂੰ ਮੈਂ ਜਿਸ- ਅ, ਰੋਜ਼ਗਾਰ ਜਿਵੇਂ ਆਪ ਜਾ ਕੇ ਕਿਸੇ ਫੈਕਟਰੀ 'ਚ ਵੀ ਉਹਨਾਂ ਦਾ ਰੋਟੀ ਪ੍ਰਬੰਧ ਮੈਂ ਕਰਾਂ, ਰੋਜੀ ਰੋਟੀ ਦਾ ਪ੍ਰਬੰਧ।
ਬਸ। ਹਾਂ ਦੋਸਤੋ, ਬਹੁਤ ਬੜੀ ਸੋਚ ਹੈ ਇਹਨਾਂ ਦੀ। ਕਹਿੰਦੇ ਮੁਹੱਲਾ ਕਲੀਨਿਕ ਤਾਂ ਚੱਲਦੇ ਨੇ ਸਰਕਾਰਾਂ ਦੇ ਨੇ, ਔਰ ਜਿਹੜੀ ਇਹਨਾਂ ਦੀ ਤਮੰਨਾ ਹੈ ਕਿ ਮੈਂ ਆਪ ਖੁਦ ਇੱਕ ਛੋਟੀ ਡਿਸਪੈਂਸਰੀ ਖੋਲਾਂ ਜਿੱਥੇ ਸਭ ਨੂੰ ਮੁਫਤ ਦਵਾਈ ਦੇਵਾਂ ਔਰ ਮੈਂ ਖੁਦ ਵੀ ਜਾ ਕੇ ਸੇਵਾ ਕਰਾਂ। ਦੋਸਤੋ, ਗੱਲ ਪਤਾ ਕੀ ਹੈ, ਇਹ ਕਾਹਤੇ ਅੰਦਰੋਂ ਨਿਕਲਦੀ ਨੇ ਸੁਭਾਸ਼ ਜੀ। ਸਭ ਤੋਂ ਬੜੀ ਗੱਲ ਹੈ ਕਿ ਹਰਿਆਣੇ ਦੇ ਹਰਿਆਣੇ ਦੇ ਲੋਕ ਤਾਂ ਵੈਸੇ ਹੀ ਬੜੇ ਪਿਆਰੇ ਹੁੰਦੇ ਨੇ, ਮਿੱਠੀ ਆਵਾਜ਼, ਮਿੱਠੜਾ ਮਿਲਣ ਮਿਲਣ ਮਟਨ ਕਹਿੰਦੇ ਆ। ਉਸ ਤੋਂ ਇਲਾਵਾ ਇਹ ਅਹ, ਵਾਲੀਆ ਜੀ ਬ੍ਰਾਹਮਣ ਸਭਾ ਦੇ ਸਾਡੇ ਪ੍ਰਧਾਨ ਨੇ, ਬਾਬਾ ਗਣਪਤੀ ਸੇਵਾ ਸੰਘ ਦੇ ਇਹ ਵਾਈਸ ਚੇਅਰਮੈਨ ਨੇ। ਮੈਂ ਤੁਹਾਨੂੰ ਦੱਸਿਆ ਜੀ ਕਿ ਉਹ ਖੰਨੇ ਸ਼ਹਿਰ ਦੀਆਂ ਜਿਹੜੀਆਂ ਬੜੀਆਂ ਬੜੀਆਂ ਧਾਰਮਿਕ ਸੰਸਥਾਵਾਂ ਨੇ, ਦੁਸਹਿਰਾ ਕਮੇਟੀ ਹੋ ਗਈ, ਦੁਸਹਿਰਾ ਕਮੇਟੀ ਦੇ ਵਿੱਚ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਇਹਨਾਂ ਤੋਂ ਬਗੈਰ ਕੋਈ ਪੱਤਾ ਵੀ ਨਹੀਂ ਹਿਲਦਾ। ਸ਼ਰਮਾ ਜੀ, ਤੁਸੀਂ ਇੱਕ ਗੱਲ ਕਰਤੀ ਕਿ ਉਰੇ ਡਿਸਪੈਂਸਰੀ ਦਾ ਜਿਹੜਾ ਹੈ, ਮੇਰੀ ਤਮੰਨਾ ਹੈ ਵੀ ਡਿਸਪੈਂਸਰੀ ਬਣਾਵਾਂ ਬਜ਼ੁਰਗਾਂ ਵਾਸਤੇ ਵੀ, ਤੁਸੀਂ ਜਿਹੜਾ ਸੋਚ ਰਹੇ ਹੋ ਇਹ ਚੀਜ਼ ਦਾ, ਅਹ ਕਿਉਂਕਿ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਵੀ ਖੜਨਾ ਉਰੇ।
ਹਾਂਜੀ।
ਹੁਣ ਤੁਹਾਡਾ ਸੋਚਿਆ ਕਿ ਤੁਸੀਂ ਕਿਸ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਹੋ ਕਿ ਹਜੇ ਕੋਈ ਮਨ ਐਸਾ ਨਹੀਂ ਬਣਾਇਆ, ਸਿਰਫ ਤਿਆਰੀ ਚੱਲ ਰਹੀ ਹੈ?
ਹਲੇ ਸਰ ਤਿਆਰੀ ਚੱਲ ਰਹੀ ਹੈ, ਆਪ ਇਸ ਲਾਇਕ ਬਣੋ ਵੀ ਉਹ ਖੁਦ ਆਪਣੇ ਕੋਲ ਆਉਣ।
ਹੂੰ ਕੋਈ ਐਸਾ ਚਾਂਸ ਬਣਿਆ ਵੈਸੇ ਕੋਈ ਵੀ ਕਿਸੇ ਦੇ ਤੁਹਾਡੇ ਕੋਲ?
ਬਹੁਤ ਵਧੀਆ। ਕਿਸੇ ਨੇ ਅਪਰੋਚ ਕੀਤੀ
ਹਾਲੇ ਅਮ, ਅਹ, ਹਾਲੇ ਕੋਈ ਅਪਰੋਚ ਹੋਈ ਨਹੀਂ। ਮੈਂ ਜਿਹੜੀ ਮੇਰੇ ਦਿਲ ਦੀ ਇੱਛਾ ਹੈ, ਮੈਂ ਕੈਮਰੇ ਦੇ ਸਾਹਮਣੇ ਕਹਿਣਾ ਨਹੀਂ ਚਾਹੁੰਦਾ ਸੀ, ਲੇਕਿਨ ਕਹਿਣ 'ਚ ਕੋਈ ਇੱਥੇ ਕਾਹਦੀ ਸ਼ਰਮ ਹੈ ਜੀ?
ਹਾਂ, ਬਿਲਕੁਲ ਬਿਲਕੁਲ ਬਿਲਕੁਲ
ਉਹ ਦਿਲ ਖੋਲ ਕੇ ਗੱਲ ਹੋਣੀ ਚਾਹੀਦੀ ਹੈ। ਜਦ ਆਪਾਂ ਚ- ਅਹ, ਚਾਹ ਤੇ ਬੈਠ ਗਏ ਤੇ ਸਾਡੇ ਡਾਇਰੈਕਟਰ ਵਿੱਕੀ ਜੀ ਨੂੰ, ਉਹ ਵਿੱਕੀ ਵਡੇਰਾ ਜੀ ਨੂੰ ਬੇਨਤੀ ਕੀਤੀ, ਭਾਈ ਸਾਨੂੰ ਵੀ ਮੌਕਾ ਦਿਓ।
ਬੈਠੇ ਗਏ।
ਉਹ ਵੀ ਆਪਣੀ ਪੂਰੀ ਟੀਮ ਨਾਲ ਇੱਥੇ ਆਏ। ਮਾਂ ਜੀ, ਮੈਂ ਤਾਂ ਉਹਨਾਂ ਨੂੰ ਇੱਕੋ ਗੱਲ ਕਿਹਾ ਸੀ, ਮੈਂ ਨਹੀਂ ਕਿਹਾ ਮੈਂ ਮੈਂ ਆਪਣਾ ਤੁਹਾਡੇ ਦਰਸ਼ਨਾਂ ਨਾਲ ਰੂਬਰੂ ਹੋਣਾ, ਮਾਂ ਜੀ ਮੇਰੇ ਘਰੇ ਆ ਕੇ ਚਾਹ ਪੀ ਜਾਓ। ਵਿੱਕੀ ਵਡੇਰਾ ਜੀ ਸਮਝ ਗਏ ਵੀ ਪੰਡਤ ਜੀ ਦੀ ਸੇਵਾ ਲੈਣੀ ਹੈ।
ਨਹੀਂ।
ਬਿਲਕੁਲ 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 ਚਾਹ ਤਾਂ ਉਹਦੀ ਮਸ਼ਹੂਰ ਹੈ ਨਾ ਜੀ।
ਨਹੀਂ ਨਹੀਂ, ਸੇਵਾ ਨਹੀਂ ਵੀ ਪੰਡਤ ਜੀ ਦੇ ਚਾਹ ਪੀਣੀ ਹੈ, ਪੰਡਤ ਦਾ ਕੋਲ ਤਾਂ ਚਾਹ ਹੈ ਜੀ, ਠੀਕ ਹੈ ਕਿ ਨਹੀਂ?
ਆਹੋ।
ਤੇ ਬਾਕੀ ਮੇਰੀ ਦਿਲੋਂ ਇੱਛਾ ਹੈ ਜੀ, ਮੈਂ ਮੋਦੀ ਟੀਮ ਦਾ ਹਿੱਸਾ ਬਣਾ।
ਹਾਂ, ਬਹੁਤ ਬੜੀ ਗੱਲ ਕਰਤੀ ਜੀ, ਬਹੁਤ ਬੜੀ ਗੱਲ ਕਰਤੀ ਇਹਨਾਂ ਨੇ, ਕਿਉਂਕਿ ਭਗਤ ਨੇ ਮੋਦੀ ਸਾਹਿਬ ਦੇ। ਪਰ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ, ਇਹ ਪਰਿਵਾਰ ਸ਼ੁਰੂ ਤੋਂ ਹੀ ਪਹਿਲਾਂ ਕਾਂਗਰਸੀ ਰਿਹਾ, ਲੇਕਿਨ ਇਹ ਜਿਹੜੇ ਨੇ ਇਹਨਾਂ ਨੇ ਹਮੇਸ਼ਾ ਹੀ ਮੋਦੀ ਦੀ ਬਹੁਤ ਬੜੀ, ਚਾਹੇ ਕੋਈ ਅਹੁਦਾ ਸੀ ਜਾਂ ਨਹੀਂ ਸੀ, ਜਦੋਂ ਬਾਲੀ ਸਾਹਿਬ ਹੁਣ ਇਲੈਕਸ਼ਨ ਹੋਏ, ਕਿਉਂਕਿ ਸਾਥੀ ਨੇ ਮੈਨੂੰ ਉਰੇ ਬੁਲਾਇਆ ਇਹਨਾਂ ਨੇ। ਔਰ ਤੁਸੀਂ ਇੱਕ ਗੱਲ ਦੇਖੋ, ਇਹ ਉਹ ਵਾਰਡ ਸੀ ਜਿਹੜਾ ਟੋਟਲ ਕਾਂਗਰਸੀ ਵਾਰਡ ਸੀਗਾ, ਇੱਥੇ ਦੂਜੀਆਂ ਵੋਟਾਂ ਨਹੀਂ ਨਿਕਲਦੀਆਂ ਸੀਗੀਆਂ, ਪਰ ਇਤਿਹਾਸ ਰਚਤਾ ਇਹਨਾਂ ਨੇ ਇਸ ਵਾਰ।
ਇੱਥੋਂ ਬੜੀ ਲੀਡ ਦੇ ਨਾਲ ਭਾਜਪਾ ਨੂੰ ਜਿਹੜੀ ਵੋਟ ਪਈ ਹੈ ਇਸ ਇਲਾਕੇ ਦੇ ਵਿੱਚੋਂ, ਇਹ ਸਿਰਫ ਇਹਨਾਂ ਦੀ ਬਦੌਲਤ। ਔਰ ਸਭ ਤੋਂ ਵੱਡੀ ਗੱਲ ਮੈਂ ਇੱਕ ਤਾਰੀਫ ਹੋਰ ਕਰਦਾ ਜਾਂਦਾ, ਸ਼ਰਮਾ ਜੀ ਐਸੇ ਨੇ ਜਿਹੜੇ ਇਹਨਾਂ ਦੇ ਨਾਲ ਕੰਮ ਕਰਦੇ ਨੇ, ਚਾਹੇ ਇਹਨਾਂ ਦੇ ਡਰਾਈਵਿੰਗ ਕਰਦੇ ਨੇ, ਚਾਹੇ ਇਹਨਾਂ ਦੀ ਦੁਕਾਨ ਤੇ ਕੰਮ ਕਰਦੇ ਨੇ, ਔਰ ਇੰਨਾ ਕੁ ਪਿਆਰ ਨਾ ਮੈਂ ਕਈ ਵਾਰ ਸੋਚਦਾ ਹੁੰਦਾ ਵੀ ਕੌਣ ਲੋਕ ਦਿੰਦੇ ਨੇ, ਜਿੰਨਾ ਕੁ ਪਿਆਰ ਇਹ ਦਿੰਦੇ ਨੇ ਉਨਾ ਹੀ ਪਿਆਰ ਉਹ ਵੀ ਦਿੰਦੇ ਨੇ। ਉਹਨਾਂ ਨੇ ਵੀ ਡਟ ਕੇ ਮੁੰਡਿਆਂ ਨੇ ਮਦਦ ਕੀਤੀ ਇਹਨਾਂ ਦੀ ਉਸ ਇਲੈਕਸ਼ਨਾਂ ਦੇ ਵਿੱਚ, ਦਿਨ ਰਾਤ ਇੱਕ ਕੀਤੀ ਹੈ। ਸੋ ਜਦੋਂ ਐਸੀ ਚੀਜ਼ਾਂ, ਐਸੀਆਂ ਰੂਹਾਂ ਜਿਹੜੀਆਂ ਨੇ ਸ਼ਹਿਰ ਦੇ ਵਿੱਚ ਆ ਕੇ, ਸਾਡੇ ਇਲਾਕੇ ਦੇ ਵਿੱਚ ਆ ਕੇ ਜਦੋਂ ਨਾ ਇਲੈਕਸ਼ਨ ਲੜਦੀਆਂ ਨੇ, ਔਰ ਚਾਹੀਦਾ ਵੀ ਹੈ ਬਾਲੀ ਜੀ, ਐਸੇ ਲੋਕਾਂ ਨੂੰ ਜਿਹੜਾ ਹੈ ਇਲੈਕਸ਼ਨ ਲੜਨਾ ਚਾਹੀਦਾ ਹੈ।
ਬਿਲਕੁਲ।
ਕੀ ਤੁਹਾਨੂੰ ਕੀ ਲੱਗਦਾ ਹੈ ਕਿ ਕਿਵੇਂ ਜਿਹੜੀ ਹੈ ਇਹਨਾਂ ਦੀ ਜਿੱਤ ਕਿਵੇਂ ਹੋ ਸਕਦੀ ਹੈ ਤੇ ਕੀ ਕਰ ਸਕਦੇ ਨੇ ਜਿਹੜੀ ਹੈ?
ਦੇਖੋ ਮੈਂਡੋ ਸਾਹਿਬ, ਬਹੁਤ ਵਧੀਆ ਤੁਸੀਂ ਗੱਲ ਕਹੀ ਹੈ ਕਿ ਇਹ ਆਮ ਲੋਕਾਂ ਦੇ ਵਿੱਚੋਂ ਹੀ ਨਿਕਲੇ ਹੋਏ ਲੋਕ ਨੇ ਤੇ ਆਮ ਲੋਕਾਂ ਦੇ ਦਰਦ ਨੂੰ ਬਾਖੂਬੀ ਜਾਣਦੇ ਨੇ, ਆਮ ਲੋਕਾਂ ਦੀਆਂ ਮੂਲਭੂਤ ਜ਼ਰੂਰਤਾਂ ਨੂੰ ਜਾਣਦੇ ਨੇ। ਤੇ ਮੇਨ ਗੱਲ ਜਿਵੇਂ ਤੁਸੀਂ ਕਿਹਾ ਕਿ ਨਰਿੰਦਰ ਮੋਦੀ ਸਾਹਿਬ ਦੇ ਬਹੁਤ ਵਧੀਆ ਫੋਲੋਅਰ ਨੇ। ਆਪਾਂ ਸਾਰੇ ਜਾਣਦੇ ਹਾਂ ਜੀ ਬੀਜੇਪੀ ਦੀਆਂ ਪਾਲਿਸੀਜ਼ ਬੜੀਆਂ ਅੱਛੀਆਂ ਨੇ, ਉਹਨਾਂ ਨੂੰ ਧਰਾਤਲ ਤੇ ਉਤਾਰਨ ਦੇ ਲਈ ਇਹ ਬਹੁਤ ਤਤਪਰ ਰਹਿੰਦੇ ਨੇ। ਜਦੋਂ ਐਮਪੀ ਦਾ ਇਲੈਕਸ਼ਨ ਹੋਇਆ, ਬਿਲਕੁਲ ਨੋ ਡਾਊਟ ਕਿ ਕਾਂਗਰਸ ਓਰੀਐਂਟਡ ਵਾਰਡ ਹੀ ਹੈ ਤੇ ਇੱਥੋਂ ਮੈਕਸਿਮਮ ਕਾਂਗਰਸ ਹੀ ਵਿਜਈ ਰਹਿੰਦੀ ਹੈ, ਬਟ ਇੱਕ ਐਫਰਟ, ਇੱਕ ਇਕੱਲੇ ਬੰਦੇ ਵੱਲੋਂ ਕਲੈਕਟਿਵ ਐਫਰਟ ਕੀਤੀ ਜਾਣੀ ਤੇ ਲੋਕਾਂ ਵੱਲੋਂ ਸਹਿਯੋਗ ਦਿੱਤਾ ਜਾਣਾ ਬਹੁਤ ਵੱਡੀ ਗੱਲ ਹੈ। ਠੀਕ ਹੈ, ਹਾਰ ਜਿੱਤ ਇੱਕ ਐਂਡ ਨਹੀਂ ਹੈਗਾ ਜੀ, ਕਈ ਵਾਰੀ ਉਹ ਸਟਾਰਟਿੰਗ ਹੀ ਹੁੰਦੀ ਹੈ। ਸ਼ਰਮਾ ਜੀ, ਆਪਾਂ ਦੇਖਿਆ ਵਾ ਕਿ ਜਦੋਂ ਇਨਸਾਨ ਸਿਆਸਤ ਦੇ ਵਿੱਚ ਹੁੰਦਾ ਤਾਂ ਆਮ ਲੋਕਾਂ ਦੀ ਸੋਚ ਹੈ ਕਿ ਲਓ ਜੀ ਇਹ ਤਾਂ ਬੀਜੇਪੀ ਦੇ ਪਿੱਛੇ ਇੱਕ ਸਟਿੱਕਰ ਲੱਗ ਗਿਆ, ਮੈਂਡੋ ਸਾਹਿਬ ਕਾਂਗਰਸੀਆਂ ਵਾਲੀ ਹੈ ਜੀ, ਆਪ ਤੋਂ ਨੇ, ਸਾਡੇ ਸਰ ਕਾਂਗਰਸ ਤੋਂ ਨੇ, ਹਰੇਕ ਦਾ ਇੱਕ ਹੈਸ਼ਟੈਗ ਬਣ ਜਾਂਦਾ ਵਾ। ਬਟ ਸਰ ਤੁਸੀਂ ਜਿਵੇਂ ਸ਼ੁਰੂ ਤੋਂ ਇੱਕ ਸਾਂਝੇ ਤੌਰ ਦੇ ਉੱਤੇ ਸ਼ਹਿਰ ਦੀ ਇੱਕ ਲਾ ਲਓ ਕਿ ਨੋਨ ਕੰਟਰੋਵਰਸ਼ੀਅਲ ਤੁਸੀਂ ਪਰਸਨੈਲਿਟੀ ਹੋ, ਉਹ ਚੀਜ਼ਾਂ ਉਹ ਵੀ ਜਿਨ੍ਹਾਂ ਨੇ ਹਰੇਕ ਨੇ ਹਰੇਕ ਨੂੰ ਖਿੜੇ ਮੱਥੇ ਤੁਸੀਂ ਮਿਲਦੇ ਹੋ ਸ਼ਰਮਾ ਜੀ, ਹਰੇਕ ਤੁਹਾਡੇ ਕੋਲ ਆਉਂਦਾ, ਹਰੇਕ ਨਾਲ ਤੁਹਾਡਾ ਵਰਤਾਰਾ ਵਾ, ਚਾਹੇ ਉਹ ਸਮਾਜਿਕ ਕਹਿ ਲਈਏ, ਚਾਹੇ ਧਾਰਮਿਕ ਕਹਿ ਲਈਏ, ਚਾਹੇ ਸਿਆਸੀ ਕਹਿ ਲਈਏ। ਤਾਂ ਤੁਹਾਡੇ ਹਿਸਾਬ ਦੇ ਨਾਲ ਜੇਕਰ ਬੀਜੇਪੀ ਤੁਹਾਡੇ ਤੇ ਮਾਣ ਬਖਸ਼ਦੀ ਹੈ ਵੀ ਇਹ ਟਿਕਟ ਤੁਹਾਨੂੰ ਦਿੰਦੀ ਹੈ, ਤੇ ਮੰਨ ਲਓ ਜੇਕਰ ਨਹੀਂ ਦਿੰਦੀ ਤਾਂ then ਦੂਸਰਾ ਵਿਕਲਪ ਹੈ ਉਹ ਕੀ ਅਡਾਪਟ ਕੀਤਾ ਜਾ ਸਕਦਾ ਹੈ?
ਸਰ, ਮੇਰੀ ਕੋਸ਼ਿਸ਼ ਹੈ ਮੈਂ ਮੋਦੀ ਟੀਮ ਦਾ ਹਿੱਸਾ ਬਣਾ, ਲੇਕਿਨ ਮੇਰੇ ਲਈ ਸਾਰੇ ਸਤਿਕਾਰਯੋਗ ਨੇ। ਸਰਦਾਰ ਤਰੁਣ ਸਿੰਘ ਸੋਂਗ ਜੀ ਸਾਡੇ ਇੰਨੀ ਇੱਜ਼ਤ ਕਰਦੇ ਹੈ, ਬਹੁਤ ਅੱਛੇ ਇਨਸਾਨ ਹੈ। ਇਸ ਤੋਂ ਪਹਿਲਾਂ ਸਰਦਾਰ ਗੁਰਕੀਰਤ ਸਿੰਘ ਕੋਟਲੀ ਨਾਲ ਮੇਰੀ ਨਿੱਜੀ ਸੰਬੰਧ ਨੇ ਜੀ, ਤੇ ਹੋਰ ਸਾਰੇ ਨਾਲ ਨੋ ਪ੍ਰੋਬਲਮ, ਉਹ ਸਾਡੇ ਸਤਿਕਾਰਯੋਗ ਹੈ। ਮੈਂ ਇਹ ਨਹੀਂ ਜਾਣਾ ਵੀ ਮੈਂ ਵਿਪਕਸ਼ ਮੈਂ ਤਾਂ ਮੈਂ ਸਰਕਾਰ ਦਾ ਵਿਰੋਧ ਹੀ ਕਰਨਾ।
ਬਿਲਕੁਲ।
ਮੈਂ ਤਾਂ ਜਿਹੜਾ ਬੰਦਾ ਮੇਰੇ ਸ਼ਹਿਰ, ਮੇਰੇ ਵਾਰਡ ਲਈ, ਮੇਰੇ ਖੰਨੇ ਸ਼ਹਿਰ ਲਈ, ਮੇਰੇ ਪੰਜਾਬ ਲਈ, ਮੇਰੇ ਭਾਰਤ ਵਰਸ਼ ਵਾਸਤੇ ਜਿਹੜਾ ਕੰਮ ਵਧੀਆ ਕਰੂਗਾ, ਮੈਂ ਤਾਂ ਉਹਦੇ ਗੁਣਗਾਨ ਗਾਣੇ ਹੀ ਗਾਣੇ।
ਬਹੁਤ ਵਧੀਆ ਗੱਲ ਮੈਨੂੰ ਜੀ ਇਹਨਾਂ ਨੇ ਕਿਹਾ ਕਿ ਪਾਰਟੀ ਕੋਈ ਮੈਟਰ ਨਹੀਂ ਕਰਦੀ ਹੈਗੀ, ਪਰਫਾਰਮੈਂਸ ਮੈਟਰ ਕਰਦੀ ਹੈ। ਤੇ ਮੇਨ ਗੱਲ ਹੈ ਜਿਹੜੇ ਬੰਦਿਆਂ ਨੇ ਕੰਮ ਕਰਨਾ ਵਾ ਉਹ ਕਦੇ ਨਹੀਂ ਦੇਖਦੇ ਕਿ ਸਾਹਮਣੇ ਕੌਣ ਨੇ। ਬਹੁਤ ਇਹਨਾਂ ਨੇ ਇੱਕ ਗੱਲ ਦੇ ਵਿੱਚ ਡੂੰਘਾ
ਬਹੁਤ ਬੜੀ ਬਹੁਤ ਬੜੀ ਗੱਲ ਕਰਤੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿ ਮੈਂ ਕਿਸੇ ਦਾ ਵਿਰੋਧ ਨਹੀਂ ਕਰਨਾ ਹੈਗਾ, ਮੈਂ ਹੁਣ ਨਿੰਦਿਆ ਆਲੋਚਨਾ ਦੀ ਸਿਆਸਤ ਦਾ ਹਿੱਸਾ ਨਹੀਂ ਬਣਨਾ ਹੈਗਾ। ਮੇਰਾ ਕੰਮ ਹੈ ਵਿਕਾਸ ਕਰਨਾ, ਚਾਹੇ ਉਹ ਵਾਰਡ 'ਚ ਕਰਾ ਲਓ, ਚਾਹੇ ਸਮਾਜ 'ਚ ਕਰਾ ਲਓ, ਚਾਹੇ ਸ਼ਹਿਰ 'ਚ ਕਰਾ ਲਓ, ਚਾਹੇ ਸੂਬੇ 'ਚ ਕਰਾ ਲਓ, ਚਾਹੇ ਦੇਸ਼ 'ਚ ਕਰਾ ਲਓ। ਸ਼ਰਮਾ ਜੀ, ਬਹੁਤ ਵਧੀਆ ਤੁਸੀਂ ਮੈਸੇਜ ਦਿੱਤਾ। ਲਾਸਟ ਦੇ ਵਿੱਚ ਸਾਡੇ ਦੋਨੇ ਬ੍ਰੋਡਕਾਸਟ ਹਾਊਸਾਂ ਦੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਤੇ ਆਪਣੇ ਵਾਰਡ ਵਾਸੀਆਂ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਹੋ?
ਮੈਂ ਤਾਂ ਜੀ ਬ੍ਰਾਹਮਣ ਸੇਵਾ ਮੰਚ ਦਾ ਪ੍ਰਧਾਨ ਹੈ ਖੰਨੇ ਦਾ, ਬ੍ਰਾਹਮਣ ਪਰਿਵਾਰ ਤੋਂ ਸੰਬੰਧ ਰੱਖਦਾ, ਬ੍ਰਾਹਮਣ ਤੋਂ ਇੱਕ ਹੀ ਵਿਸ਼ਵ ਕਾ ਕਲਿਆਣ ਹੋ।
और धर्म की जय हो, अधर्म का विनाश हो, प्राणियों में सद्भावना हो, विश्व का कल्याण हो। ਮੈਂ ਤਾਂ ਅਸੀਂ ਤਾਂ ਬ੍ਰਾਹਮਣ ਤੋਂ ਵਿਸ਼ਵ ਕਾ ਕਲਿਆਣ ਭਾਲਦੇ ਹਾਂ।
ਬਹੁਤ ਬੜੀ ਗੱਲ ਜਿਹੜੀ ਹੈ, ਜਿਵੇਂ ਵਰਮਾ ਸ਼ਰਮਾ ਜੀ ਨੇ ਗੱਲ ਕਹੀ ਹੈ ਕਿ ਮੈਂ ਤਾਂ ਕਲਿਆਣ ਭਾਲਦਾ ਹਰ ਇੱਕ ਦਾ। ਔਰ ਅਹ, ਜਿਹਦੀ ਗੱਲ ਨਾ ਵਿੱਚ ਚੱਲੀ ਸੀਗੀ, ਮੈਂ ਥੋੜਾ ਜਿਹਾ ਉਹ ਸੀਗਾ, ਜਿਵੇਂ ਉਹਨਾਂ ਨੇ ਗੱਲ ਕਹੀ ਹੈ ਕਿ ਕੋਟਲੀ ਸਾਹਿਬ ਦੇ ਬਹੁਤ ਨੇੜੇ ਨੇ, ਸਰਦਾਰ ਤਰਨਪ੍ਰੀਤ ਸਾਹਿਬ ਦੇ ਬਹੁਤ ਨੇੜੇ ਨੇ ਔਰ ਭਾਜਪਾ ਨੂੰ ਪਿਆਰ ਕਰਦੇ ਨੇ। ਮੈਂ ਤੁਹਾਨੂੰ ਇੱਕ ਗੱਲ ਦਾ ਦਾਅਵੇ ਨਾਲ ਕਹਿ ਸਕਦਾ, ਜੇ ਟਿਕਟ ਮਿਲ ਗਈ ਇਹਨਾਂ ਨੂੰ ਭਾਜਪਾ ਕੰਨੀਓ ਤਾਂ ਦੂਜੇ ਲੋਕ ਨੇ ਜਿਹੜੇ ਉਹ ਇਹਨਾਂ ਕੰਨੀ ਜਿਹੜਾ ਡੱਕਾ ਘੱਟ ਸੁੱਟਣਗੇ, ਔਰ ਕਿਉਂਕਿ ਪਿਆਰ ਕਰਦੇ ਨੇ। ਕੋਟਲੀ ਸਾਹਿਬ ਬੁਲਾ ਲੈਣ, ਇਹਨਾਂ ਨੇ ਜਾਣਾ ਹੀ ਜਾਣਾ ਹੈ। ਸੌਂ ਸਾਹਿਬ ਬੁਲਾ ਲੈਣ, ਜਾਣਾ ਹੀ ਜਾਣਾ ਹੈ। ਔਰ ਕਦੇ ਸਭ ਤੋਂ ਵੱਡੀ ਗੱਲ ਹੈ, ਕਿਸੇ ਬਾਰੇ ਮਾੜਾ ਨਹੀਂ ਸੋਚਿਆ ਕਦੇ। ਆਪਣੀ ਜੇਬ ਚੋਂ ਪੈਸੇ ਤਾਂ ਜ਼ਰੂਰ ਲਾ ਦਿੰਦੇ ਨੇ। ਇਹ ਗੱਲਾਂ ਇਹਨਾਂ ਨੇ ਘੱਟ ਆਪਣੇ ਨਾਲ ਕੀਤੀਆਂ ਨੇ, ਲੇਕਿਨ ਸਾਡੇ ਕੋਲ ਗੱਲਾਂ ਬਹੁਤ ਨੇ। ਗੱਲ ਇੱਕ ਹੈ ਵੀ ਇਹ ਜਿਹੜੀਆਂ ਗੱਲਾਂ ਅਸੀਂ ਕਰ ਰਹੇ ਹਾਂ ਨਾ, ਇਹ ਗੱਲਾਂ ਪਬਲਿਕ ਕੋਲ ਵੀ ਬਹੁਤ ਨੇ। ਇਹਨਾਂ ਦੇ ਇਲਾਕੇ 'ਚ ਕਦੇ ਆ ਕੇ ਪੁੱਛ ਕੇ ਦੇਖੋ ਇਹਨਾਂ ਬਾਰੇ, ਫੇਰ ਸਵਾਦ ਆਉਂਦਾ। ਜੇ ਐਸੇ ਲੋਕਾਂ ਨੂੰ ਟਿਕਟ ਮਿਲਦੀ ਹੈ ਨਾ, ਐਸੇ ਲੋਕ ਇਲੈਕਸ਼ਨ ਲੜਦੇ ਨੇ, ਮੈਂ ਕਹਿੰਦਾ ਸ਼ਹਿਰ ਦੇ ਵਿੱਚ ਸਾਰੇ ਜਿਹੜੇ ਐਸੇ ਹੀ ਲੋਕ ਹੋਣੇ ਚਾਹੀਦੇ ਨੇ, ਕਿਉਂਕਿ ਨਾ ਤਾਂ ਕੋਈ ਪੈਸੇ ਦਾ ਲਾਲਚ ਹੈ, ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੋਇਆ ਹੈ, ਬਹੁਤ ਕੁਝ ਇਹਨੂੰ ਕਹਿ ਦਈਏ ਦਿੱਤਾ ਹੋਇਆ, ਮਾਣ ਵੀ ਪੂਰਾ ਦਿੱਤਾ ਹੋਇਆ ਔਰ ਪੈਸਾ ਵੀ ਪੂਰਾ ਦਿੱਤਾ ਹੋਇਆ। ਸੋ ਐਸੇ ਲੋਕਾਂ ਨੂੰ ਜਿਹੜਾ ਹੈ ਆਉਣਾ ਚਾਹੀਦਾ ਹੈ। ਅਹ ਜਾਂਦੇ ਜਾਂਦੇ ਇੱਕ ਹੋਰ ਗੱਲ ਕਹਿ ਜੋ।
ਹੁਕਮ ਕਰੋ ਸਰ।
ਖੰਨੇ ਦੇ ਨਾਲ ਨਾਲ ਕੀ ਤੁਸੀਂ ਭਾਜਪਾ ਨੂੰ ਜੁਆਇਨ ਵੀ ਕਰ ਰਹੇ ਹੋ?
ਇਹ ਹਲੇ ਸਮੇਂ ਦੱਸੂਗਾ ਜੀ। ਆਪਾਂ ਤਾਂ ਆਲਰੇਡੀ, ਮੈਂ ਤਾਂ ਹੁਣ ਐਮਪੀ ਦੇ ਇਲੈਕਸ਼ਨ ਹੋਏ ਨੇ, ਅਹ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ ਦਾ ਮੈਂ ਤਾਂ ਬੂਥ ਲਾਇਆ ਇਕਾਹਠ ਬਾਹਠ ਤਰੇਹਠ ਚੌਂਹਠ ਪੈਂਹਠ, ਇੱਕ ਹਜ਼ਾਰ ਪੰਜਾਹ ਵੋਟ ਨਿਕਲੇ ਜੀ ਸਭ ਤੋਂ ਵੱਧ।
ਬਿਲਕੁਲ।
ਕਾਂਗਰਸ ਤੋਂ ਵੀ, ਆਪ ਤੋਂ ਵੀ ਆ ਰਹੇ। ਅਮ, ਅਮ, ਮੈਂ ਇੱਕ ਨੋਨ ਵੀ ਉਹ ਬੰਦਾ, ਨੋਨ ਪੋਲੀਟੀਕਲ ਬੰਦਾ ਹੋਣ ਦੇ ਨਾਤੇ ਮੈਂ ਬੂਥ ਲਾਇਆ, ਹਰ ਘਰ 'ਚ ਮੈਂ ਫਿਰਿਆ, ਸਭ ਤੋਂ ਵੱਧ ਵੋਟ ਲੈ ਕੇ ਗਏ।
ਪੋਲੀਟੀਕਲ ਬੰਦੇ।
ਗੇਜਾ ਰਾਮ ਜੀ ਮੈਨੂੰ ਜਾਣਦੇ ਵੀ ਨਹੀਂ।
ਇਹੀ ਹੈ ਜੀ ਇਹਨਾਂ ਦੀ ਛਵੀ, ਇਹੀ ਹੈ ਇਹਨਾਂ ਦੀ ਪਰਸਨੈਲਿਟੀ ਸੁਭਾਸ਼ ਸ਼ਰਮਾ ਜੀ ਦੀ। ਫੇਰ ਅਜਿਹੀ ਕਿਸੇ ਨਾਮਵਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਡੇ ਦੋਨੇ ਬ੍ਰੌਡਕਾਸਟ ਹਾਊਸਾਂ ਨੂੰ ਦਿਓ ਇਜਾਜ਼ਤ। ਮੇਰੇ ਵੱਲੋਂ, ਵਿੱਕੀ ਵਡੇਰਾ ਜੀ ਵੱਲੋਂ, ਰਾਜਕੁਮਾਰ ਮੈਨਰੋ ਜੀ ਵੱਲੋਂ ਤੇ ਸੁਭਾਸ਼ ਸ਼ਰਮਾ ਜੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
Thank you.